ਗੱਲ ਦਾ ਜਵਾਬ ਵੀ ਵਿੱਚੇ ਰਹਿ ਗਿਆ ਵੀ ਅਸੀਂ ਭੱਜ ਨੱਠ ਕੇ ਅੱਜ ਇੰਨਾ ਸਾਡੇ ਕੋਲ ਜਿਹੜਾ ਸਮਾਂ ਬਰਬਾਦ ਹੋ ਜਾਂਦਾ ਹੈ ਵੀ ਸਮਾਂ ਬਚਦਾ ਹੀ ਨਹੀਂ ਹੈਗਾ। ਇਹਦੇ ਵਿੱਚ ਜੇ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਦੀ ਕੋਸ਼ਿਸ਼ ਕਰਾਂ, ਹੈ ਨਾ, ਵੀ ਅਸੀਂ ਥੱਕ ਜਾਂਦੇ ਆ, ਪਰ ਅਸੀਂ ਚੱਲਦੇ ਪਤਾ ਕਿੱਦਾਂ ਹੈ? ਅਸੀਂ ਚੱਲਦੇ ਆਂ ਵੀ ਜਿਵੇਂ ਅੱਜ ਕੱਲ੍ਹ ਬੰਦਿਆਂ ਦਾ ਰਿਵਾਜ ਜਿਹਾ ਹੋ ਗਿਆ ਵੀ ਡੌਗੀ ਨੂੰ ਨਾਲ ਲੈ ਕੇ ਬਾਹਰ ਸੈਰ ਕਰਦੇ ਚਲੇ ਜਾਂਦੇ ਹਨ, ਤੇ ਬੰਦਾ ਸੈਰ ਜੀ ਕਰਕੇ ਆਉਂਦਾ, ਜਦੋਂ ਦੇਖਦੇ ਅਸੀਂ ਡੌਗੀ ਸਾਡੇ ਨਾਲੋਂ ਵੱਧ ਥੱਕਿਆ ਹੁੰਦਾ, ਉਹ ਬੈਠ ਜਾਂਦਾ ਤੇ ਉਹ ਕਈ ਵਾਰ ਜਿਹਨੂੰ ਅਸੀਂ ਕਹਿੰਦੇ ਨਾ ਹੌਂਕ ਰਿਹਾ ਹੁੰਦਾ, ਠੀਕ ਹੈ, ਹਫ ਜਾਂਦਾ।
ਹਾਂ।
ਤੇ ਇੱਕ ਭਲਾ ਪੁਰਸ਼ ਨੂੰ ਪੁੱਛ ਲਿਆ ਕਿਸੇ ਨੇ ਵੀ ਯਾਰ ਜਿੰਨਾ ਕੁ ਮੈਂ ਚੱਲਿਆ ਵੀ ਇਹ ਡੌਗੀ ਵੀ ਉਨਾ ਹੀ ਚੱਲਿਆ, ਪਰ ਇਹ ਇੰਨਾ ਥੱਕਿਆ ਜਾਂ ਇੰਨਾ ਸਾਹ ਕਿਵੇਂ ਚੜ ਗਿਆ ਇਹਨੂੰ? ਉਹ ਕਹਿੰਦਾ ਨਹੀਂ ਸੱਜਣਾ, ਕਹਿੰਦਾ ਵੀ ਤੇਰਾ ਸਵਾਲ ਵੀ ਹੈਗਾ ਸੀ ਨਾ ਵੀ ਅੱਜ ਅਸੀਂ ਬਹੁਤ ਬਾਹਰ ਸਵੇਰੇ ਨਿਕਲ ਜਾਂਦੇ ਆ ਔਰ ਬੜਾ ਅਸੀਂ ਥੱਕ ਹਾਰ ਕੇ ਆਪਣੇ ਘਰ ਆਉਂਦੇ ਆ, ਤੇ ਕਈ ਵਾਰ ਸਾਡਾ ਆਪਣੇ ਪਰਿਵਾਰ ਨੂੰ ਵੀ ਟਾਈਮ ਦੇਣਾ ਜਿਹੜਾ ਹੈਗਾ ਉਹਦੇ ਲਈ ਸਮਾਂ ਸਾਡੇ ਕੋਲ ਬਚਦਾ ਨਹੀਂ ਹੈਗਾ। ਉਹ ਕਹਿੰਦਾ ਅਸੀਂ ਚੱਲਦੇ ਕਿੱਦਾਂ? ਜਿਵੇਂ ਡੌਗੀ ਕਦੇ ਇੱਧਰ ਨੂੰ ਨਿਕਲ ਗਿਆ, ਕਦੇ ਇੱਧਰ, ਸਿੱਧਾ ਨਹੀਂ ਤੁਰਦਾ ਡੌਗੀ,
ਸਿੱਧਾ।
ਭੱਜਦਾ, ਕਦੇ ਇੱਧਰ ਨੂੰ ਭੱਜ ਲੈਂਦਾ, ਕਦੇ ਇੱਧਰ ਨੂੰ ਭੱਜ ਲੈਂਦਾ, ਕਦੇ ਇੱਧਰ ਨੂੰ ਭੱਜ ਲੈਂਦਾ। ਕਹਿੰਦੇ ਇਹਦੇ ਇਹਦੇ ਥੱਕਣ ਦਾ ਕਾਰਨ ਇਹ ਹੈ, ਇੱਕ ਸੋਚ ਆਈ ਇੱਧਰ ਨੂੰ ਭਜਾ ਲੇਗੀ, ਦੂਜੀ ਸੋਚ ਆਈ ਇੱਧਰ ਨੂੰ, ਕੰਮ ਕੁਛ ਕਰ ਰਹੇ ਸੀ, ਅੰਦਰ ਕੁਛ ਹੋਰ ਚੱਲੀ ਜਾ ਰਿਹਾ, ਕੰਸੰਟ੍ਰੇਸ਼ਨ ਬਣ ਨਹੀਂ ਰਹੀ।
ਹੂੰ
ਜਿਹੜਾ ਕੰਮ ਸਾਡਾ ਪੰਜ ਮਿੰਟ 'ਚ ਹੋ ਜਾਣਾ ਸੀ ਉਹ ਘੰਟੇ 'ਚ ਵੀ ਨਹੀਂ ਹੋ ਰਿਹਾ। ਕਿਉਂ? ਕਿਉਂਕਿ ਉਹਦੇ ਉੱਤੇ ਧਿਆਨ ਕੇਂਦਰਿਤ ਨਹੀਂ ਹੋ ਰਿਹਾ। ਧਿਆਨ ਕਿੱਥੇ ਜਾ ਰਿਹਾ? ਜਿਹੜੇ ਸੰਸਾਰ ਦੇ ਸਾਡੇ ਮਨ ਦੇ ਉੱਤੇ ਪ੍ਰਭਾਵ ਬਣੇ ਹੋਏ ਹੈ, ਉਹ ਬਾਹਰ ਇਸੇ ਕਰਕੇ ਅਸੀਂ ਥੱਕਦੇ ਆ, ਇਸੇ ਕਰਕੇ ਅਸੀਂ ਕਮਜ਼ੋਰ ਹੁੰਦੇ ਆ।
ਸੋ ਇਹੀ ਸਟ੍ਰੈਸ ਦੀ ਵਜ੍ਹਾ ਹੈ।
ਉਹਨੇ ਐਦਾਂ ਕਿਉਂਕਿ ਸਾਡੀ ਐਨਰਜੀ ਨੈਗੇਟਿਵ ਜਿਹੜੀ ਹੈ ਸਾਡੇ ਅੰਦਰ, ਉਹ ਨੈਗੇਟਿਵ ਐਨਰਜੀ ਦਾ ਜਿਹੜਾ ਫਲੋ ਹੈ ਉਹ ਸਾਨੂੰ ਬਹੁਤ ਹੀ ਕਮਜ਼ੋਰ ਕਰ ਦਿੰਦਾ ਹੈ। ਪੋਜ਼ਿਟਿਵ ਐਨਰਜੀ ਜਿਹੜੀ ਸਾਨੂੰ ਥੋੜ੍ਹੇ ਜਿਹੇ ਡਾਇਲੋਗ ਹੀ ਕੀ ਇੱਕ ਵਾਤਾਵਰਨ, ਤੁਸੀਂ ਕੋਈ ਵੀ ਚੀਜ਼ ਜਿਹੜੀ ਕਿ ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹਦੇ ਵਿੱਚ ਸਾਡੇ ਮਤਲਬ ਜਰਨੈਲਾਂ ਦੀਆਂ ਗੱਲਾਂ ਹੈਗੀਆਂ ਹਨ, ਤੇ ਤੁਸੀਂ ਜਿਹਨੇ ਨਾਮੁਮਕਿਨ ਨੂੰ ਮੁਮਕਿਨ ਕੀਤਾ ਉਹਨਾਂ ਦੀਆਂ ਗੱਲਾਂ ਨੂੰ ਤੇ ਉਹਨਾਂ ਦੇ ਭਾਵੇਂ ਕਿਸੇ ਵੀ ਚੀਜ਼ ਨੂੰ ਸੁਣ ਕੇ ਤੇ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੇ ਅੰਦਰ ਕਿੰਨੀ ਐਨਰਜੀ, ਐਨਰਜੀ ਦਾ ਜੇ ਪਤਾ ਕਰਨਾ ਹੈ ਨਾ, ਹੁਣ ਇਸ ਵੇਲੇ ਸਾਡੇ ਥੱਕੇ ਹੋਏ ਆ, ਅੱਕੇ ਹੋਏ ਆ, ਸਾਨੂੰ ਇਹ ਲੱਗਦਾ ਵੀ ਸਾਨੂੰ ਰੈਸਟ ਚਾਹੀਦੀ ਹੈ। ਕਹਿੰਦੇ ਵੀ ਮੇਰੇ ਕੋਲ ਹਿੰਮਤ ਨਹੀਂ, ਮੈਨੂੰ ਪਾਣੀ ਦਾ ਗਲਾਸ ਫੜਾ ਦਿਓ। ਕਹਿੰਦੇ ਵੀ ਹੁਣ ਮੇਰੇ ਕੋਲ ਉੱਠ ਕੇ ਮੈਂ ਬਹੁਤ ਥੱਕ ਗਿਆ, ਪੀਣ ਦੀ ਵੀ ਇਸ ਵੇਲੇ ਹਿੰਮਤ ਨਹੀਂ ਹੈ। ਤੇ ਬਾਈ ਚਾਂਸ ਕੋਨੇ 'ਚ ਲੱਗ ਜਾਵੇ ਕਮਰੇ ਦੇ ਅੱਗ, ਔਰ ਤੁਹਾਡੇ 'ਚ ਇੰਨੀ ਐਨਰਜੀ ਆਊਗੀ ਤੁਸੀਂ ਦਰਵਾਜ਼ਾ ਵੀ ਤੋੜ ਦੋਗੇ ਜੇ ਬੰਦ ਹੋਇਆ ਅੱਗੇ।
ਹੂੰ
ਉਹ ਐਨਰਜੀ ਕਿੱਥੋਂ ਆ ਗਈ? ਐਨਰਜੀ ਦਾ ਸੋਮਾ ਸਾਡੇ ਅੰਦਰ ਹੈ।
ਹੂੰ।